ਅਸੀਂ ਗੱਲ ਕਰ ਰਹੇ ਜੀ begowal ਨਗਰ ਕੌਂਸਲ ਤੋਂ। ਆ ਸਾਰੇ ਐਮਸੀ ਸਾਹਿਬਾਨ ਨੇ ਜਿਹੜੇ ਸਾਬਕਾ ਨੇ ਔਰ ਸਾਰੇ ਮੌਜੂਦਾ ਹੁਣ ਚੋਣ ਲੜ ਰਹੇ ਨੇ। ਅੱਜ ਤੋਂ 5 ਦਿਨ ਪਹਿਲਾਂ ਇਹ ਨੋਟੀਫਿਕੇਸ਼ਨ ਜਿਹੜਾ 2 ਦਿਨ ਪਹਿਲਾਂ ਹੋਇਆ, ਕਹਿੰਦੇ ਜੀ ਸਾਰੀ ਵੋਟਰ ਸੂਚੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਹੈ ਔਰ ਵੋਟਰ ਸੂਚੀ ਲੈ ਕੇ ਅੱਜ ਦੇ ਪੇਪਰ 'ਚ ਆਇਆ ਕਿ ਐਸਡੀਐਮ ਸਾਹਿਬ ਕਹਿ ਰਹੇ ਸਾਡੇ ਕੋਲ ਕੋਈ ਪੇਪਰ ਉੱਥੇ ਸਬਮਿਟ ਕਰਨ ਨਹੀਂ ਆਇਆ। ਆਪਾਂ ਪੇਪਰ ਕਿਸ ਤਰ੍ਹਾਂ ਉੱਥੇ ਅਪਲਾਈ ਕਰੀਏ? ਜਿਹੜੀ ਵੋਟਰ ਸੂਚੀ ਆਈ ਹੈ ਉਹ ਸਾਨੂੰ ਮਿਲਦੀ ਨਹੀਂ ਪਈ। ਕੱਲ 12 ਵਜੇ ਦੀ begowal ਪਹੁੰਚ ਚੁੱਕੀ ਹੈ। ਹੁਣ ਕਿਹੜੀ ਸੁਧਾਈ ਕਰਨੀ ਹੈ? ਨਕਲੀ ਵੋਟਾਂ ਬਣਾਈਆਂ ਨੇ, ਬਿਨਾਂ ਫੋਟੋ ਤੋਂ ਵੋਟਾਂ 4 ਨੰਬਰ ਵਾਰਡ ਵਾਲਾ ਰੋਡ, ਜੱਬੋਵਾਲ ਰੋਡ ਦੇ ਉੱਤੇ 84 ਵੋਟਾਂ ਬਣਾਈਆਂ ਗਈਆਂ ਨੇ, ਜਿਹਦੀ ਫੋਟੋ ਨਹੀਂ ਲੱਗੀ ਹੈਗੀ। ਇਸ ਤਰ੍ਹਾਂ ਸਾਰੇ ਪਿੰਡ ਵਿੱਚ 500 ਵੋਟ ਬਣਾਈ ਗਈ ਨਵੀਂ। ਹਾਲੇ ਹੁਣ ਵੋਟਾਂ ਪੈ ਗਈਆਂ ਨੇ ਐਮਐਲਏ ਸਾਹਿਬ ਦੀਆਂ, ਐਮਪੀ ਦੀਆਂ, ਉਦੋਂ ਵੋਟਾਂ ਬਣ ਚੁੱਕੀਆਂ, ਵੱਧ ਤੋਂ ਵੱਧ ਵੋਟ ਬਣਦੀ ਸਾਰੇ ਪਿੰਡ ਦੇ ਵਿੱਚ।
ਵੋਟ ਦੁਬਾਰਾ ਬਣਾਤੀ।
ਹਾਂਜੀ।
ਇੱਕ ਵੱਡੇ ਪਿੰਡ 'ਚ ਨਹੀਂ ਵੋਟ ਬਣ ਗਈ।
ਇਹ ਇੱਕ ਪਿੰਡ ਵੱਡਾ ਹੋ ਗਿਆ, ਯਾਨੀ ਇੱਕ ਵਾਰਡ ਵਿੱਚ 400-500 ਵੋਟ ਹੁੰਦੀ ਹੈ, ਇੱਕ ਪਿੰਡ ਪੂਰਾ ਵਸ ਗਿਆ, ਜਿਵੇਂ ਸਿੱਕਰੀ ਪਿੰਡ ਦੀ ਵੋਟ 500 ਹੈ। ਔਰ ਇਹ ਸਰਾਸਰ ਧੱਕਾ ਹੋ ਰਿਹਾ। ਅਸੀਂ ਹੁਣ ਸਵੇਰ ਦੇ ਇੱਥੇ ਬੈਠੇ ਹੋਏ ਆ 9 ਵਜੇ ਦੇ ਆ ਕੇ, ਸਾਨੂੰ ਵੋਟਰ ਸੂਚੀ ਨਹੀਂ ਮਿਲਦੀ ਪਈ। ਸਾਨੂੰ ਵੋਟਰ ਸੂਚੀ ਮਿਲੇ, ਉਹਦੀ ਅਸੀਂ ਫੋਟੋ ਲਾ ਕੇ, ਇਹਦਾ ਕਾਰਨ ਹੈ ਆਪਾਂ ਜਦੋਂ ਦੂਜੀ ਵਾਰ ਵਿੱਚ ਚੋਣ ਲੜਨੀ ਹੈ, ਉਹਦੇ ਵਾਸਤੇ ਸਾਨੂੰ ਉਧਰੋਂ ਸੱਦਾ ਪੱਤਰ ਆਉਣਾ, ਦੋ ਬੰਦੇ ਉਧਰ ਦੇ ਸਾਨੂੰ ਚਾਹੀਦੇ ਨੇ, ਉਹਦੀ ਵੋਟਰ ਸੂਚੀ ਚਾਹੀਦੀ ਸਾਨੂੰ। ਔਰ ਵੋਟਰ ਸੂਚੀ ਹੋਣ ਦੇ ਬਾਵਜੂਦ ਵੀ ਸਾਨੂੰ ਕਾਨਾਕੰਨੀ ਕਰ ਰਹੇ ਨੇ, ਕਦੇ ਇੱਧਰ ਜਾ ਰਹੇ, ਕਦੇ ਉੱਧਰ ਜਾ ਰਹੇ ਨੇ, ਕੋਈ ਅਫਸਰ ਤੇ ਕੰਮ ਨਹੀਂ ਕਰ ਰਿਹਾ ਤੇ ਪੇਪਰ ਜਦੋਂ ਨਹੀਂ ਭਰੇ ਜਾਣੇ ਤੇ ਬਸ ਆਪੇ ਆਮ ਆਦਮੀ ਪਾਰਟੀ ਜਿੱਤ ਗਈ।
ਐਸਡੀਐਮ ਸਾਹਿਬ ਜਾਂ eo ਸਾਹਿਬ ਦੇ ਧਿਆਨ 'ਚ ਲਿਆਂਦਾ ਮਸਲਾ?
ਲਿਆਂਦਾ ਧਿਆਨ 'ਚ, eo ਸਾਹਿਬ ਆਉਂਦੇ ਨਹੀਂ ਪਏ, ਆਉਣ ਨਹੀਂ ਰਹੇ ਇੱਥੇ eo ਸਾਹਿਬ।
eo ਸਾਹਿਬ ਤੇ ਆ ਨਹੀਂ ਰਹੇ। ਬੂਟੇ ਦੇ।
ਪੁੱਛ ਲਓ, ਬਾਕੀ ਕੋਲ ਪੁੱਛੋ, eo ਸਾਹਿਬ ਆ ਰਹੇ।
ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਗਿਆ, ਕੀ ਮਾਮਲਾ ਹੈ, ਕੀ ਲੈ ਕੇ?
ਅੱਜ ਦਾ ਪ੍ਰਦਰਸ਼ਨ ਅਸੀਂ ਤਾਂ ਕਰਕੇ ਕੀਤਾ ਹੈ, ਇੱਕ ਹਫ਼ਤਾ ਲਗਾਤਾਰ ਹੋ ਗਿਆ, ਨਾ ਸਾਨੂੰ ਕੋਈ ਲਿਸਟ ਮਿਲ ਰਹੀ ਹੈ। ਜੇ 500 ਵੋਟ ਇੱਕ ਨਿੱਕੇ ਪਿੰਡ ਜਿੰਨੀ ਜਾਅਲੀ ਬਣਾਤੀ ਬਗੈਰ ਫੋਟੋ ਤੋਂ, ਉਹ ਸ਼ੋਅ ਨਹੀਂ ਕਰਨ ਦੇ। ਜਿਹੜੀ ਆਮ ਪਾਰਟੀ ਕੋਲ ਲਿਸਟ ਉਹਨਾਂ ਨੂੰ ਮਿਲ ਚੁੱਕੀ ਹੈ, ਸਾਨੂੰ ਕੋਈ ਲਿਸਟ ਨਹੀਂ ਮਿਲ ਰਹੀ। ਐਸਡੀਐਮ ਸਾਹਿਬ ਕਹਿ ਰਹੇ ਨੇ ਸਾਡੇ ਕੋਲ ਕੋਈ ਪੇਪਰ ਫਾਈਲ ਕਰਨ ਨਹੀਂ ਆਇਆ। ਉਹ ਪੇਪਰ ਫਾਈਲ ਕਰਨ ਦੇ ਤਾਂ ਹੀ ਕੋਈ ਆਏਗਾ ਜੇ ਸਾਨੂੰ ਲਿਸਟਾਂ ਮਿਲਣਗੀਆਂ, ਤੇ ਸਾਨੂੰ ਤਾਂ ਲਿਸਟ ਨਹੀਂ ਮਿਲ ਰਹੀ ਹੈਗੀ। ਅਸੀਂ ਹੁਣ ਇੱਥੇ ਧਰਨੇ ਦੇ ਆਖਰ ਬਹਿ ਗਏ ਹਾਂ। ਜੇ ਸਾਨੂੰ ਇਨਸਾਫ ਨਾ ਮਿਲਿਆ, ਘੰਟੇ ਤੱਕ ਸਾਨੂੰ ਲਿਸਟਾਂ ਨਾ ਮਿਲੀਆਂ, ਅਸੀਂ ਸੜਕ ਰੋਕ ਕੇ ਜਾਮ ਕਰ ਦਿਆਂਗੇ। ਵੱਡੇ ਲੈਵਲ ਤੇ ਧਰਨਾ ਲਾਇਆ ਜਾਏਗਾ ਇੱਥੇ।
ਫਿਰ ਹਾਈਵੇ ਬੰਦ ਕਰ ਦੇਣਾ।
ਅਸੀਂ ਹਾਈਵੇ ਬੰਦ ਕਰ ਦੇਣਾ ਹੈਗਾ। ਵੋਟਰ ਸੂਚੀ ਸਾਨੂੰ ਨਾ ਦਿੱਤੀ, ਐਨਓਸੀ ਵੀ ਤੁਰੰਤ ਦਿੱਤੀ ਜਾਵੇ। ਇੱਥੇ ਕੋਈ eo ਸਾਹਿਬ ਨਹੀਂ ਬੈਠੇ, ਕੋਈ ਨਹੀਂ ਹੈਗਾ ਇੱਥੇ, ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਉਹ ਕਾਲਜ ਜਾਂਦੇ ਆ, ਉਹ ਵੀ ਕੋਈ ਗੱਲ ਨਹੀਂ ਹੈਗੀ ਉੱਥੇ। ਇਹ ਹੋ ਕੀ ਰਿਹਾ ਹੈਗਾ? ਤੇ ਆਮ ਪਾਰਟੀ ਵਾਲੇ ਲਿਸਟਾਂ ਲਈ ਫਿਰਦੇ ਨੇ ਕਿ ਬਾਕੀ ਪਾਰਟੀਆਂ ਹੈ ਨਹੀਂ ਹੈਗੀਆਂ ਕੋਈ ਵੀ ਪੰਜਾਬ ਵਿੱਚ। ਸੁਧਾ ਸਾ ਧੱਕਾ ਹੈ। ਨਾ ਅਸੀਂ ਧੱਕਾ ਹੋਣ ਦੇਣਾ, ਨਾ ਹੀ ਧੱਕਾ ਕੀਤਾ ਕਦੀ, ਨਾ ਜਾਅਲੀ ਵੋਟਾਂ ਪੈਣ ਦੇਣੀਆਂ ਇੱਥੇ, ਭਾਵੇਂ ਸਾਨੂੰ ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਵੇ।
ਭਾਈ, ਅੱਜ
ਇਲੈਕਸ਼ਨ ਇਹਨਾਂ ਨੇ ਅਨਾਉਂਸ ਤੇ ਕਰ ਦਿੱਤੀ ਹੈ, ਪਰ ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ, ਦੂਜੀਆਂ ਪਾਰਟੀਆਂ, ਆਮ ਆਦਮੀ ਪਾਰਟੀ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਦੂਸਰੀਆਂ ਰਵਾਇਤੀ ਪਾਰਟੀਆਂ ਵਾ, ਉਹਨਾਂ ਨੂੰ ਮੈਂ ਤਾਂ ਸਮਝਦਾ ਵੀ ਇਲੈਕਸ਼ਨ ਦੇ ਉੱਤੇ ਉਹਨਾਂ ਦੇ ਨਾਲ ਕੋਈ ਹੇਰਾਫੇਰੀ ਹੋਣ ਜਾ ਰਹੀ ਆ।
ਕਮਰਾ ਅਲਾਟ ਕੀਤਾ ਉਹਨਾਂ ਨੂੰ।
ਕਿਉਂਕਿ ਅਸੀਂ ਜਦੋਂ ਵੀ ਇੱਥੇ ਆਉਂਦੇ, ਰੂਲਿੰਗ ਪਾਰਟੀ ਦੇ ਬੰਦੇ ਅੰਦਰ ਕੁਰਸੀਆਂ ਦੇ ਉੱਤੇ ਬੈਠੇ ਹੁੰਦੇ ਆ, ਦੂਸਰੀਆਂ ਪਾਰਟੀ ਦੇ ਬੰਦਿਆਂ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ, ਕੋਈ ਚੇਅਰ ਨਹੀਂ ਦਿੱਤੀ ਜਾਂਦੀ। ਇਹ ਦੱਸਿਆ ਜਾਵੇ, ਇਹ ਨਗਰ ਕੌਂਸਲ ਦੇ ਸਾਨੂੰ ਦੱਸਣ, ਹੈੱਡ ਦੱਸਣ ਵੀ ਇਹ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਇਲੈਕਸ਼ਨ ਲੜਨੀ ਆ ਤੇ ਉਹਦੇ ਸਬੰਧ ਦੇ ਵਿੱਚ ਜੋ ਜ਼ਰੂਰੀ ਦਸਤਾਵੇਜ਼ ਉਹਨਾਂ ਨੂੰ ਚਾਹੀਦੇ ਆ, ਜਿਹੜੇ ਹਾਲੇ ਤੱਕ ਮੁਹੱਈਆ ਹੀ ਨਹੀਂ ਕਰਾਏ ਜਾ ਹੋ ਰਹੇ ਸਾਨੂੰ। ਸਾਨੂੰ ਵੋਟਰ ਸੂਚੀਆਂ ਜਿਹੜੀਆਂ ਬਣ ਕੇ ਕਹਿੰਦੇ ਸਾਨੂੰ ਝੂਠਾ ਦੱਸ ਰਹੇ ਆ, ਤਿਆਰ ਇੱਥੇ ਆ ਗਈਆਂ। ਕੱਲ ਦੀਆਂ ਅਸੀਂ ਡਿਮਾਂਡ ਕਰ ਰਹੇ ਪਏ ਵੋਟਰ ਸੂਚੀਆਂ ਦੀ, ਤਾਂ ਜੋ ਅਸੀਂ ਆਪਣੇ ਪੇਪਰ ਫਿਲ ਅਪ ਕਰ ਸਕੀਏ ਆਪਣਾ ਵੋਟ ਨੰਬਰ ਦੇ ਕੇ। ਉਹ ਹਾਲੇ ਤੱਕ ਅਸੀਂ ਜਦੋਂ ਪੁੱਛਦੇ ਹਾਂ, ਉਹ ਕਹਿੰਦੇ ਦਫ਼ਤਰ ਦੇ ਵਿੱਚ ਹਾਲੇ ਤੱਕ ਸਾਡੇ ਕੋਲ ਪਹੁੰਚੀਆਂ ਨਹੀਂ। ਨਾ ਹੀ ਸਾਨੂੰ ਇਸ ਵੇਲੇ ਕੱਲ ਦੀਆਂ ਅਸੀਂ ਲੱਗੇ ਐਨਓਸੀਆਂ ਅਪਲਾਈਆਂ ਕੀਤੀਆਂ, ਉਹਦੇ ਸਬੰਧ ਵਿੱਚ ਸਾਨੂੰ ਅੱਜ ਤੱਕ ਕੋਈ ਵੀ ਐਨਓਸੀ ਨਹੀਂ ਮਿਲੀ।
ਕੋਈ ਐਸਡੀਐਮ ਸਾਹਿਬ ਦੇ ਜਾਂ ਡੀਸੀ ਸਾਹਿਬ ਦੇ ਜਾਂ eo ਸਾਹਿਬ ਦੇ ਧਿਆਨ ਚ ਲਿਆਂਦਾ?
ਹਾਂ, ਮੈਂ eo ਸਾਹਿਬ ਨੂੰ ਅਸੀਂ ਦੱਸਿਆ, ਇਨਫੋਰਮ ਕੀਤਾ ਵੀ ਆ ਸਾਨੂੰ ਪ੍ਰੋਬਲਮਸ ਆ ਰਹੀਆਂ ਵਾਂ।
ਆਉਂਦੇ ਨਹੀਂ।